جان ہتے شی ٹی آر پی نہیں بھروسہ اپ کا میرا نام سنی سبروالا جی تے ہاں جی سر بیٹی دی لوڑی پائی گئی ہے بہت خوشی ہے ایک اپرالہ شروع کر دے پے ہیں پہلا بھی چلو لوکاں نے پائیਆਂ تھیں اندیاں لوڑیاں اسی بھی ایک اپرالہ شروع کیتا ہے اپنے شہر بٹالے تو کہ اسی تی دی لوڑی سیلیبریٹ کریے تاکہ ہمیشہ ہا سنی دا یار ਕਿਸੇ ਨੂੰ ਅਗਰ ਫੋਨ ਕਰੋ ਯਾਰ ਮੇਰੇ ਘਰੇ ਮੁੰਡਾ ਆਇਆ ਮੈਂ ਉਹਦੀ ਇਸ ਵਾਰ ਲੋੜੀ ਪਾਣੀ ਆ ਮੇਰੇ ਘਰੇ ਮੁੰਡਾ ਆਇਆ ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਆ ਇੱਕ ਰਾਣੀ ਆਈ ਆ ਅਸੀਂ ਵੀ ਉਹਦੀ ਲੋੜੀ ਪਾਣੀ ਆ ਜੀ ਤੇ ਸਾਨੂੰ ਬਹੁਤ ਖੁਸ਼ੀ ਆ ਪ੍ਰਮਾਤਮਾ ਨੇ ਸਾਡੀ ਇੰਨੀ ਕਾ ਸਮਝੀ ਆ ਸਾਨੂੰ ਧੀ ਦਿੱਤੀ ਆ ਅਸੀਂ ਇਹਦੀ ਲੋੜੀ ਵੀ ਪਾਵਾਂਗੇ ਜੀ ਅਸੀਂ ਇਹਦੀ ਦੀਵਾਲੀ ਵੀ ਸੈਲੀਬ੍ਰੇਟ ਕਰਾਂਗੇ ਜੀ ਅਸੀਂ ਰੱਖੜੀ ਬੰਧਨ ਹਰ ਤਿਹਾਰੇ ਦੇ ਨਾਲ ਸੈਲੀਬ੍ਰੇਟ ਕਰਾਂਗੇ ਤੇ ਬਹੁਤ ਵੱਧ ਚੜ੍ਹ ਕੇ ਕਰਾਂਗੇ ਕਿ ਜਿਸ ਤਰ੍ਹਾਂ ਮੁੰਡੇ ਵਰੀ ਖੁਸ਼ੀਆਂ ਮਨਾਉਂਦੇ ਲੋਕੀ ਅਸੀਂ 4 ਗੁਣਾ ਵੱਧ ਜੀ ਕੁੜੀਵਾਂ ਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੂਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕੰਜਕ ਦੇਵੀ ਆਈ ਹੈ ਮੇਰੇ ਘਰ ਇੱਕ ਰਾਣੀ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਤੇ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੀ ਅੱਗੋ ਲੋਕ ਸਮਝਦਾਰ ਆ ਪੜੇ ਲਿਖੇ ਆ ਉਹ ਇੰਨੀ ਗੱਲ ਸਮਝਣ ਕਿ ਰੱਬ ਨੇ ਧੀ ਪੁੱਤ ਦਿੱਤਾ ਜਾਂ ਸੇਮ ਨੈਣ ਨਕਸ਼ ਹੱਥ ਪੈਰ ਦਿੱਤੇ ਆ ਤੇ ਉਹ ਇਸ ਚੀਜ਼ ਨੂੰ ਅਕਸੈਪਟ ਕਰਨ ਕਿ ਧੀਆਂ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵੇਲੇ ਜੀ ਹਾਂਜੀ ਸਰ ਬਿਲਕੁਲ ਸਹੀ ਗੱਲ ਹੈ ਜੀ ਰੱਬ ਧੀ ਦਿੰਦਾ ਹੀ ਉਹਨੂੰ ਆ ਜਿਹੜਾ ਰਾਜਾ ਹੋਏ ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ ਉਹਨੇ ਬੜਾ ਜੇ ਧੀ ਦਿੱਤੀ ਉਹਨੇ ਉਹਦਾ ਫਿਊਚਰ ਜਿਹੜਾ ਆ ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ ਅਸੀਂ ਬਾਅਦ ਚੋਂ ਨਹੀਂ ਬਣਾਉਂਦੇ ਮੱਥੇ ਤੇ ਵੀ ਲਿਖ ਕੇ ਨਾਲ ਹੀ ਭੇਜਿਆ ਆ ਉਹਦੀ ਉਹਦਾ ਫਿਊਚਰ ਨਾਲ ਹੀ ਭੇਜਦਾ ਆ ਕਿ ਇਹਨੇ ਗਾਂ ਜਾ ਕੇ ਬੜਾ ਨਾਮ ਕਰਨਾ ਆ ਇਹ ਸਾਡੀ ਸੋਚ ਆ ਕਿ ਅਸੀਂ ਸੋਚਦੇ ਨਹੀਂ ਯਾਰ ਧੀਆਂ ਨੂੰ ਘੱਟ ਪੜਾਈਏ ਧੀਆਂ ਨੇ ਬਗਾਨੇ ਘਰ ਚਲ ਜਾਣਾ ਵਾ ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ ਜਾਣਾ ਤੇ ਘਰੇ ਹੀ ਆਣਾ ਕਿਸੇ ਦੇ ਤੇ ਇਸ ਤਰ੍ਹਾਂ ਦਾ ਬਣਾ ਕੇ ਭੇਜਿਓ ਕਿ ਬਗਾਨੇ ਘਰ ਤੇ ਜਾਣਾ ਉਹ ਘਰ ਬਗਾਨਾ ਨਹੀਂ ਉਹਦਾ ਆਪਣਾ ਘਰ ਹੈ ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰੀਪੇਅਰ ਕਰਾ ਕੇ ਭੇਜਿਏ ਕਿ ਗਾਂਵ ਦੀ ਲਾਈਫ 'ਚ ਕੋਈ ਮੁਸ਼ਕਲ ਨਾ ਆਏ ਪੜ੍ਹਾਈਏ ਲਿਖਾਈਏ ਵਧੀਆ ਫਿਊਚਰ ਦੇਈਏ ਉਹਨੂੰ ਕੀ ਬਣਾਣਾ ਕਹਿੰਦੇ ਆਪਣੀ ਟੀਮ ਵਿੱਚ ਸਰ ਅਸੀਂ ਤੇ ਬਹੁਤ ਕੋਸ਼ਿਸ਼ਿਆ ਦਾਵਾ ਅਸੀਂ ਤੇ ਡਾਕਟਰ ਵੀ ਸੋਚਿਆ ਪਾਇਲਟ ਵੀ ਸੋਚਿਆ ਇੰਜੀਨੀਅਰ ਵੀ ਸੋਚਿਆ ਅੱਗੇ ਜਦੋਂ ਉਦੋਂ ਨੂੰ ਥੋੜਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ ਮਾਹੌਲ ਦੇ ਹਿਸਾਬ ਨਾਲ ਕੀ ਗੁੜੀਆਂ ਆਪਣੀ ਕਿੰਨਾ ਕੁ ਪੜਦੀ ਆ ਕੀ ਕਰਦੀ ਆ ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕੇ ਮਾਨ ਬਖਸ਼ਿਆ ਹੋਏ ਪ੍ਰਮਾਤਮਾ ਨੇ ਪ੍ਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀ ਆ ਸੀ ਵੀ ਇਹੋ ਜਿਹਾ ਕੰਮ ਕਰੀਏ ਕਿ ਪ੍ਰਮਾਤਮਾ ਕਵੇ ਜੇ ਧੀ ਦਿੱਤੀ ਆ ਤੇ ਇੰਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ ਠੀਕ ਹੈ ਨਾ ਜਿੰਨੇ ਜਿਹੜੇ ਬੇਟਿਆਂ ਦੀ ਲੋੜੀ ਪਾਉਂਦੇ ਪਰ ਧੀਆਂ ਦੀ ਦਾ ਸਮੋਂ ਮਾਨਵਦ ਦਾ ਆ ਆਪਣੇ ਇੰਡੀਆ ਦੇ ਵਿੱਚ ਮਾਨਵਦ ਦਾ ਧੀਆਂ ਦੀ ਇੱਜ਼ਤ ਜਿਆਦਾ ਕੀਤੀ ਜਾਂਦੀ ਇਸ ਚੀਜ਼ ਨੂੰ ਤੁਸੀਂ ਸਮਝੋ ਪੜੇ ਲਿਖੀਓ ਸਾਰੇ ਤੇ ਜੇ ਆਪਾਂ ਆਪਣੇ ਬੇਟੇ ਦੀ ਲੋੜੀ ਮਨਾਉਂਦੇ ਆ ਅਸੀਂ ਬੇਟੀ ਦੀ ਵੀ ਮਨਾਈਏ ਸੈਲੀਬ੍ਰੇਟ ਕਰੀਏ ਉਹਨੂੰ ਤਾਂ ਕਿ ਉਹਦੇ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾਰਾ ਸੋਚਣ ਦੀ ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕੇ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ ਪਰਿਵਾਰ ਚਾ ਪਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਜਦੋਂ ਬੇਟੀ ਹੋਈ ਵੀ ਨਹੀਂ ਸੀ ਉਦੋਂ ਹੀ ਕਹਿੰਦੇ ਸੀ ਸਰ ਕੀ ਸਾਨੂੰ ਬੇਟੀ ਹੀ ਚਾਹੀਦੀ ਆ ਹਾਂਜੀ ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ ਹਾਂਜੀ ਹਾਂਜੀ ਅੱਜ ਪੂਰੀ ਢੋਲਣ ਕਰੇ ਨੇ ਖੁਸ਼ੀ ਮਨਾਏਗੀ ਤੇ ਮਤਲਬ ਕਿ ਬੇਟੀਆਂ ਦੀ ਢੋਲਣ ਕਰਨਾ ਹੀ ਖੁਸ਼ੀ ਮਨਾਈ ਜਾਣੀ ਚਾਹੀਦੀ ਆ ਕਿਉਂਕਿ ਬੇਟੇ ਨਾਲ ਵੱਧ ਕੇ ਬੇਟੀਆਂ ਹੁੰਦੀਆਂ ਨੇ ਹਾਂਜੀ ਹਾਂਜੀ ਪੂਰੀ ਪੂਰੀ ਖੁਸ਼ੀ ਮਨਾਏਗੀ ਭਾਜੀ ਡੱਬੇ ਵੰਡੇ ਗਏ ਸੀ ਪੂਰਾ ਸੈਲੀਬ੍ਰੇਟ ਢੋਲਟਮੱਕਾ ਹੋਇਆ ਸੀਗਾ ਸਾਰਾ ਕੁਝ ਕੀਤਾ ਗਿਆ ਸੀਗਾ